ਹਾਂ।
ਕਿੱਦਾਂ ਦੇਖਦੇ ਹੋ ਅੱਜ ਸੈਮੀਨਾਰ?
ਹਾਂ, ਦੇਖੋ, ਇਹ ਜੋ ਸੈਮੀਨਾਰ ਹੈ, ਇਹ ਸਾਡਾ ਐਨੂਅਲ ਕਾਨਫਰੰਸ ਹੈਗੀ, ਜਿਹਨੂੰ ਆਪਾਂ AMACON ਕਹਿੰਦੇ ਹੈਗੇ ਆ। ਤੋ AMACON ਦਾ ਕੀ ਮਤਲਬ ਹੈ? ਅੰਮ੍ਰਿਤਸਰ ਮੈਡੀਕਲ ਐਸੋਸੀਏਸ਼ਨ ਕਾਨਫਰੰਸ। ਤੋ ਇਹ ਜਿਹੜੀ ਸਾਡੀ ਮੈਡੀਕਲ ਕਾਨਫਰੰਸ ਹੈਗੀ ਆ ਨੇ, ਮਲਟੀ ਸਪੈਸ਼ਲਟੀ ਕਾਨਫਰੰਸ ਹੈਗੀ ਆ। ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ, ਹਰ ਤਰ੍ਹਾਂ ਦੇ ਸਿਸਟਮ ਨੂੰ ਕਵਰ ਕਰਨ ਵਾਸਤੇ ਐਕਸਪਰਟ ਡਾਕਟਰ ਜਿਹੜੇ ਹੈਗੇ ਨੇ, ਅ, ਨ- ਮਤਲਬ ਨੱਬੇ ਪਰਸੈਂਟ ਜਿਹੜੇ ਆਪਣੇ ਅੰਮ੍ਰਿਤਸਰ ਦੇ ਹੈਗੇ ਨੇ, ਹੈ ਨਾ? ਬਾਕੀ ਕੁਝ ਲੋਕ ਬਾਹਰੋਂ ਆਏ ਨੇ, ਜਿਸ ਤਰ੍ਹਾਂ ਕਿ ਡਾਕਟਰ ਕੇ ਕੇ ਤਲਵਾੜ, ਪਦਮ ਭੂਸ਼ਣ ਡਾਕਟਰ ਕੇ ਕੇ ਤਲਵਾੜ, ਉਹ ਇੱਕ ਮਤਲਬ ਕਿ ਕਾਰਡਿਕ ਫੇਲਰ ਦੇ ਵਿੱਚ ਉਹਨਾਂ ਦੀ ਆਪਣੀ ਓਰੀਜਨਲ ਰਿਸਰਚ ਹੈਗੀ ਸੀ। ਉਹ ਆਪਣੇ ਪੀਜੀਆਈ ਦੇ ਵੀ ਡਾਇਰੈਕਟਰ ਰਹੇ, ਆਲ ਇੰਡੀਆ ਦੇ ਰਹੇ। He was advisor to the Government of Punjab also, medical education. ਤੋਂ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਪਦਮ ਭੂਸ਼ਣ ਤੋਂ ਅਵਾਰਡ ਦਿੱਤਾ ਗਿਆ। ਤਾਂ ਹੀ ਵਾਜ਼ ਜਿਨ੍ਹਾਂ ਨੇ ਡਾਕਟਰ ਸੰਤੋਸ਼ ਉੱਪਲ ਜਿਹੜੀ ਕਾਰਡਿਕ ਹਾਰਟ ਫਾਊਂਡੇਸ਼ਨ ਸੀ ਨਾ, ਉਹਦੇ ਵਿੱਚ ਕਾਰਡਿਕ ਫੇਲਰ ਦੇ ਉੱਤੇ ਸਾਰਾ ਕੁਝ ਦੱਸਿਆ ਕਿ ਸਾਨੂੰ ਕੀ ਕੀ ਕਰਨਾ ਚਾਹੀਦਾ, ਔਰ ਇਹ ਇੱਕ ਬਹੁਤ ਇੱਕ ਵੱਡੀ ਅਵੇਅਰਨੈਸ ਸੀ। ਫਿਰ ਉਸ ਤੋਂ ਬਾਅਦ ਬਹੁਤ ਹੀ ਜਿਹੜੇ ਡਾਕਟਰ ਨੇ ਆਪਣੇ ਕ੍ਰਿਟੀਕਲ ਕੇਅਰ ਵਾਲੇ ਸਮਝ ਲਓ, ਇਨਫੈਕਸ਼ਨ ਵਾਲੇ ਹੋ ਗਏ, ਡਾਕਟਰ ਅਜੇ ਛਾਬੜਾ ਹੈ, ਬੱਚਿਆਂ ਦੇ ਵਾਸਤੇ ਡਾਕਟਰ ਮਨਮੀਤ ਕੌਰ ਸੋਢੀ ਸੀ, ਫਿਰ ਇਹ ਆਪਣਾ ਡਾਕਟਰ ਪੰਕਜ ਸੋਨੀ, ਡਾਕਟਰ ਆਪਣੀ ਅ, ਵਨੀਤ ਅ, ਮ- ਅ, ਡਾਕਟਰ ਚਤਰਥ, ਵੀਨਾ ਚਤਰਥ, ਅ, ਇਹਨਾਂ ਸਾਰਿਆਂ ਨੇ ਮਤਲਬ ਕਿ ਬਹੁਤ ਵਧੀਆ ਵਧੀਆ ਸਾਰੀਆਂ ਟਾਕਸ ਹੋਈਆਂ। ਔਰ ਇਸ ਤੋਂ ਬਾਅਦ ਜਿਹੜਾ ਹੈਗਾ ਆ, ਅਜੇ ਹੋਰ ਵੀ ਟਾਕਸ ਬਹੁਤ ਆਣੀਆਂ ਹੈਗੀਆਂ ਨੇ, ਜਿਹੜੀਆਂ ਹੁਣ ਹੋਰ ਵੀ ਆਣੇ ਵਾਲੀਆਂ ਨੇ, ਜਿਹੜੀਆਂ ਕਿ ਮਤਲਬ ਸਰੋਗੇਸੀ ਇਨ ਇੰਡੀਆ, ਇਹ ਬੜੀ ਪ੍ਰੋਬਲਮ ਹੈਗੀ। ਸ਼ਾਹਰੁਖ ਖਾਨ ਨੇ ਬੜੀ ਵੱਡੀ ਪ੍ਰੋਬਲਮ ਪੈਦਾ ਕੀਤੀ ਹੈਗੀ ਆ ਕਿ ਵੀ ਬੱਚਾ ਹੋਰ ਕਿਸੇ ਦੇ ਜਨਾਨੀ ਕੋਲੋਂ ਕਰਵਾ ਲਓ। ਤੋ ਇਸੇ ਕਰਕੇ ਫਿਰ ਉਸ ਤੋਂ ਬਾਅਦ ਸਰੋਗੇਸੀ ਇਨ ਇੰਡੀਆ ਦੀਆਂ ਗਾਈਡਲਾਈਨਸ ਬਣੀਆਂ, ਜਿਹੜੀਆਂ ਅੱਜ ਹੁਣ ਡਿਸਕਸ ਹੋਣਗੀਆਂ। ਫਿਰ ਇਸੇ ਤਰ੍ਹਾਂ ਫੀਟਲ ਅਲਟਰਾਸਾਊਂਡ, ਬੱਚਾ ਅੰਦਰ ਹੁੰਦਾ ਹੈਗਾ, ਬੱਚਾ ਠੀਕ ਹੈ ਜਾਂ ਨਹੀਂ ਠੀਕ, ਕਿ ਉਹਨੂੰ ਕੋਈ ਇਹੋ ਜਿਹੀ ਪ੍ਰੋਬਲਮ ਤਾਂ ਨਹੀਂ ਹੈਗੀ ਉਹਦੇ। ਸੋ ਮੀਨਸ ਕਿ ਜੁਆਇੰਟ ਰਿਪਲੇਸਮੈਂਟ ਤੇ ਚਲੋ ਹੁੰਦੀ ਹੁੰਦੀ ਹੈਗੀ, ਬਹੁਤ ਅੱਛੀ ਹੈਗੀ। Artificial intelligence in sexually transmitted diseases, ਫਿਰ artificial intelligence in health care, ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੋਰ ਵੀ ਬਹੁਤ ਜ਼ਿਆਦੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੈਗੀਆਂ ਨੇ। ਤਾਂ ਉਹੀ ਮੈਂ ਕਹਿ ਰਿਹਾ ਹੈਗਾ ਸਾਂ ਕਿ ਕੋਈ ਵੀ ਮਰੀਜ਼ ਜਿਹੜਾ ਆਉਂਦਾ ਨਾ, ਉਹ ਆ ਕੇ ਨਹੀਂ ਸਾਨੂੰ ਕਹਿੰਦਾ ਕਿ ਮੇਰਾ ਆਹ ਸਿਸਟਮ ਖਰਾਬ ਹੈ ਜਾਂ ਮੇਰਾ ਆਰਗਨ ਖਰਾਬ ਹੈ ਜਾਂ ਮੇਰੀ ਕਿਡਨੀ ਖਰਾਬ ਹੈਗੀ ਹੈ। ਉਹ ਸਾਨੂੰ ਡਾਕਟਰਾਂ ਨੂੰ ਦੇਖਣਾ ਪੈਣਾ, ਮਲਟੀ ਸਪੈਸ਼ਲਿਟੀ ਸਾਰੇ ਡਾਕਟਰਾਂ ਟੀਮ ਵਰਕ ਦੇ ਨਾਲ, ਵੀ ਇਹਦੀ ਕਿਡਨੀ ਕਿਉਂ ਖਰਾਬ ਹੋਈ ਆ, ਜ਼ਿਆਦਾ ਬਲੱਡ ਪ੍ਰੈਸ਼ਰ ਕਰਕੇ ਖਰਾਬ ਹੋਈ ਹੈਗੀ ਆ ਜਾਂ ਜ਼ਿਆਦਾ ਸ਼ੂਗਰ ਕਰਕੇ ਖਰਾਬ ਹੋਈ ਆ ਜਾਂ ਇਹ ਦਵਾਈਆਂ ਇਹੋ ਜਿਹੀਆਂ ਨੂੰ ਦਿੱਤੀਆਂ ਗਈਆਂ। So this is the conference, multi specialty A M A conference, ਜਿਹਦੇ 'ਚ ਸਾਰਾ ਕੁਝ ਕੀਤਾ ਜਾਏਗਾ।
ਡਾਕਟਰ ਸਾਹਿਬ, ਤੁਹਾਡੇ ਸੀਨੀਅਰ
ਨੇ ਵੀ ਗੱਲ ਕੀਤੀ ਔਰ ਮੇਅਰ ਸਾਹਿਬ ਨੇ, ਆਪਣੇ ਅੰਮ੍ਰਿਤਸਰ ਦੇ ਮੇਅਰ ਸਾਹਿਬ ਨੇ, ਉਹਨਾਂ ਨੇ ਬੜਾ ਸੋਹਣਾ ਹਾਈਲਾਈਟ ਕੀਤਾ ਕਿ ਕੋਈ ਜ਼ਮਾਨਾ ਸੀ ਸਾਡੇ ਘਰ ਦੇ ਵਿੱਚ ਆਪਾਂ ਫਰੈਸ਼ ਫੂਡ ਖਾਂਦੇ ਸੀ, ਔਰ ਹੁਣ ਕੀ ਹੈਗੀ ਆ, ਹੁਣ ਸਾਰੇ ਹੀ K F C ਖਾ ਲਾ, ਮੈਕੀ ਖਾ ਲਾ, ਉਹ ਖਾ ਲਾ, ਇਹ ਖਾ ਲਾ। ਇਸ ਤੋਂ ਬਚਣਾ ਚਾਹੀਦਾ ਹੈਗਾ ਆ, ਜੇ ਅਸੀਂ ਚਾਹੁੰਦੇ ਹੈਗੇ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ, ਉਹਨਾਂ ਨੂੰ ਅਹ, ਕਿਤੇ ਜਲਦੀ ਜਲਦੀ ਨਾ ਕੋਈ ਇਹੋ ਜਿਹੀਆਂ ਪ੍ਰੋਬਲਮ ਆ ਜਾਣ। ਫਿਰ ਦੇਖੋ, ਇਹਦੇ 'ਚ ਬੜਾ ਸੋਹਣਾ ਕਵਰ ਕੀਤਾ ਗਿਆ ਹੈਗਾ ਆ ਕਿ ਜਿਹੜਾ ਅਸੀਂ ਬੋਲਿਆ ਹੈਗਾ ਆ ਕਿ ਇਹ ਜਿਹੜੀ ਇਨਫੈਕਸ਼ਨ ਹੈ, ਇਹ ਇਨਫੈਕਸ਼ਨ ਜੜ੍ਹ ਹੈਗੀ ਆ ਹਰ ਬਿਮਾਰੀ ਦੀ। ਔਰ ਜਿਹੜੀ ਇਨਫੈਕਸ਼ਨ ਹੈਗੀ ਆ, ਹੁਣ ਜਿੰਨੇ ਵੀ ਮੈਂ ਜਿਸ ਤਰ੍ਹਾਂ ਦੱਸ ਰਿਹਾ ਹੈਗਾ ਸੀ ਕਿ ਤੁਸੀਂ ਦੇਖੋਗੇ ਕਿ ਹਾਰਟ ਅਟੈਕ ਦੇ ਨਾਲ ਜਾਂ ਬ੍ਰੇਨ ਸਟ੍ਰੋਕ ਦੇ ਨਾਲ ਜਾਂ ਜੁਆਇੰਟ ਰਿਪਲੇਸਮੈਂਟ ਦਾ ਇੰਨਾ ਖਰਚਾ ਨਹੀਂ ਆਉਂਦਾ ਜਿੰਨਾ ਖਰਚਾ ਆਉਂਦਾ ਜੇ ਮਰੀਜ਼ ਨੂੰ ਇਨਫੈਕਸ਼ਨ ਹੁੰਦੀ ਤਾਂ ਉਹਨੂੰ ਆਈਸੀਯੂ ਦਾਖਲ ਕਰਨਾ ਪੈਂਦਾ ਹੈਗਾ, ਫਿਰ ਪਤਾ ਚੱਲਦਾ ਹੈਗਾ ਖਰਚਾ। ਇਹ ਕਿਉਂ ਹੁੰਦਾ ਪਿਆ ਹੈਗਾ? ਕਿਉਂਕਿ ਇਹ ਜਿਹੜੀ ਇਨਫੈਕਸ਼ਨ ਹੈ, ਸਾਡੇ ਘਰ ਦੇ ਆਸੇ-ਪਾਸੇ ਹੀ ਹੈ। ਬਾਹਰ ਕੂੜਾ ਲੱਗਾ ਹੈ, ਜਿਹੜਾ ਅ, ਗੰਦਾ ਪਾਣੀ ਹੈਗਾ, ਉਹ ਅ, ਚੰਗੇ ਪਾਣੀ ਦੇ ਵਿੱਚ ਮਿਕਸ ਹੋਈ ਜਾ ਰਿਹਾ ਹੈਗਾ, ਉਹ ਇਨਫੈਕਸ਼ਨ ਪੈਦਾ ਕਰਦਾ। ਇਹ ਜਿੰਨੀਆਂ ਵੀ ਇੰਜੈਕਸ਼ਨ ਹੈਗੀਆਂ ਨੇ, ਐਂਟੀਬਾਇਓਟਿਕ ਇੰਜੈਕਸ਼ਨ ਚਿਕਨ ਨੂੰ ਦੇਈ ਜਾਂਦੇ ਹੈਗੇ ਨੇ, ਇਹਨਾਂ ਨੂੰ ਬੱਕਰਿਆਂ ਨੂੰ ਦੇਈ ਜਾਂਦੇ ਹੈਗੇ ਨੇ, ਉਹਨਾਂ ਦਾ ਆਪਾਂ ਮੀਟ ਖਾਂਦੇ ਹੈਗੇ ਹਾਂ। ਉਹ ਉਹ ਐਂਟੀਬਾਇਓਟਿਕ ਜਿਹੜੀਆਂ ਉਹਨੂੰ ਦਿੱਤੀਆਂ ਤੇ ਇਹਦਾ ਮਤਲਬ ਉਹ ਐਂਟੀਬਾਇ ਉਹੀ ਮੀਟ ਖਾ ਲਿਆ ਤੇ ਉਹ ਐਂਟੀਬਾਇਓਟਿਕ ਤੇ ਫਿਰ ਬੰਦੇ ਤੇ ਅਸਰ ਨਹੀਂ ਨਾ ਕਰਨਗੀਆਂ। ਇਹਨੂੰ ਕਹਿੰਦੇ ਐਂਟੀਬਾਇਓਟਿਕ ਰੈਜ਼ਿਸਟੈਂਸ। ਐਂਟੀਬਾਇਓਟਿਕ ਰੈਜ਼ਿਸਟੈਂਸ ਹੋਈ ਜਾਂਦੀ ਆ। ਇਸੇ ਕਰਕੇ ਸਾਨੂੰ ਵੱਡੀਆਂ ਵੱਡੀਆਂ ਐਂਟੀਬਾਇਓਟਿਕ ਵਰਤਣੀਆਂ ਪੈਂਦੀਆਂ। ਬਹੁਤ ਵੱਡੀਆਂ ਕੀ ਆ, ਹਮੇਸ਼ਾ ਹਰ ਚੀਜ਼ ਦੀ ਇੱਕ ਲਿਮਿਟ ਹੁੰਦੀ ਆ ਨਾ। ਹੁਣ ਸਾਡੇ ਕੋਲ ਵੱਡੀਆਂ ਵੀ ਖਤਮ ਹੋਈ ਜਾਂਦੀਆਂ, ਖਤਮ ਹੋਈ ਜਾਂਦੀਆਂ ਤੇ ਮਰੀਜ਼ਾਂ ਦਾ ਕੀ ਹਾਲ ਹੋਏਗਾ, ਤੁਸੀਂ ਆਪ ਹੀ ਸੋਚ ਲਓ।
ਡਾਕਟਰ ਸਾਹਿਬ, ਮਰੀਜ਼ ਅਵੇਅਰ ਕਿੱਦਾਂ ਹੋਣਗੇ?
ਮਰੀਜ਼ ਦੇ ਪੈਸੇ ਵੀ ਗਏ ਤੇ ਮਰੀਜ਼ ਪਤਾ ਨਹੀਂ ਕੀ ਹਾਲ ਹੋਣਾ ਹੈਗਾ।
ਲੱਗਦਾ ਨਹੀਂ ਸੋਸ਼ਲ ਮੀਡੀਆ ਤੇ ਆਉਣਾ ਪਏਗਾ, ਛੋਟੇ ਛੋਟੇ ਟਿਪਸ ਲੋਕਾਂ ਨੂੰ ਦੇਣੇ ਪੈਣਗੇ, ਘਰ ਬੈਠੇ ਉਹ ਸੁਣਨ, ਸਿਹਤਮੰਦ ਰਹਿਣ?
ਇਹਦੀ ਅਵੇਅਰਨੈਸ ਸਭ ਤੋਂ ਵੱਡੀ ਇੱਕੋ ਹੀ ਹੈਗੀ ਆ ਵੀ ਜੇ ਤੁਸੀਂ ਆਪਣੀ ਇੱਕ ਤਾਂ ਅਵੇਅਰਨੈਸ ਜਿਹੜੀ ਹੈਗੀ ਆ ਨਾ, ਚਲੋ ਸਾਡੇ ਮਾਨਯੋਗ ਜਿਹੜੇ ਆਪਣੇ ਆਏ ਸਨ, ਉਹਨਾਂ ਨੇ ਦਿੱਤੀ, ਆਪਣੇ ਮੇਅਰ ਸਾਹਿਬ ਨੇ ਦਿੱਤੀ, ਸੋਨੀ ਸਾਹਿਬ ਆਏ ਸੀ, ਡਾਕਟਰ ਕੇ ਕੇ ਤਲਵਾਰ ਜੀ ਨੇ, ਦੱਤੀ ਸਾਹਿਬ ਨੇ ਔਰ ਡਾਕਟਰ ਰਾਜਕੁਮਾਰ ਵੇਰਕਾ ਜੀ ਨੇ ਦੱਸਿਆ। ਫਿਰ ਉਸ ਤੋਂ ਬਾਅਦ ਆਪਣੇ ਅ, ਡਾਕਟਰ ਮਿਸਟਰ ਜੋਸ਼ੀ ਜੀ ਨੇ ਸਾਰਾ ਕੁਝ ਦੱਸਿਆ। ਸ਼ਵੇਤ ਮਲਕ ਜੀ ਨੇ ਬਹੁਤ ਅੱਛਾ ਹਾਈਲਾਈਟ ਕੀਤਾ ਹੈਗਾ ਹੈ। ਇਹ ਜਿਹੜਾ ਤੁਸੀਂ ਪੁੱਛਿਆ ਨਾ ਵਾਲੀਆ ਸਾਹਿਬ ਕੁਐਸਚਨ, ਸ਼ਵੇਤ ਮਲਕ ਜੀ ਨੇ ਤਾਂ ਬਹੁਤ ਹਾਈਲਾਈਟ ਕੀਤਾ ਵੀ ਜਿਹੜੇ ਡਾਕਟਰ ਹੈਗੇ ਨੇ, ਜਿਨ੍ਹਾਂ ਨੂੰ ਅ, ਕਾਫੀ ਸੀਨੀਅਰ ਨੇ, ਐਕਸਪਰਟ ਹੈਗੇ ਨੇ, ਉਹਨਾਂ ਨੂੰ ਘਰ ਬੈਠੇ ਗਾਈਡਲਾਈਨ ਦੇਣੀਆਂ ਚਾਹੀਦੀਆਂ ਕਿ ਯਾਰ, ਹਾਰਟ ਅਟੈਕ ਤੋਂ ਕਿੱਦਾਂ ਬਚਿਆ ਜਾ ਸਕਦਾ, ਬ੍ਰੇਨ ਸਟ੍ਰੋਕ ਤੋਂ ਕਿੱਦਾਂ ਬਚਿਆ ਜਾ ਸਕਦਾ, ਜੇ ਕਿਸੇ ਪੇਸ਼ੈਂਟ ਨੂੰ ਐਪੀਲੈਪਸੀ ਹੋ ਜਾਂਦੀ ਹੈ ਤਾਂ ਉਹਦੇ 'ਚ ਡੂਜ਼ ਕਿਆ ਹੈ, ਡੋਂਟ ਕਿਆ ਹੈਗੇ ਨੇ। ਤਾਂ ਇਹ ਕਾਨਫਰੰਸ ਉਹਨਾਂ ਦੀ ਉਹ ਚੀਜ਼ਾਂ ਦੀ ਕਾਨਫਰੰਸ ਹੈਗੀ ਆ, ਜਿਹਦੇ ਕਿ ਦੇਖੋ ਇਕੱਲੇ ਸਾਡੇ ਡਾਕਟਰਾਂ ਨੇ ਨਹੀਂ, ਸਾਡੇ ਸ਼ਹਿਰ ਦੇ ਜਿਹੜੇ ਹੈਗੇ ਨੇ ਮਾਨਯੋਗ ਆਨਰੇਬਲ ਜਿਹੜੇ ਇਹ ਅਸੀਂ ਉਹਨਾਂ ਨੂੰ ਅਸੀਂ ਲੀਡਰ ਕਵਾਂਗੇ ਨਾ, ਹੈ ਨਾ, ਤੇ ਉਹਨਾਂ ਨੇ ਸਾਰਾ ਕੁਝ ਦੱਸਿਆ ਬਈ ਕਿਸ ਤਰ੍ਹਾਂ ਕਿਸ ਤਰ੍ਹਾਂ। ਹੁਣ ਮੈਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਮਿਸਟਰ ਦੱਤੀ ਹੈ ਸਾਡੇ ਐਕਸ ਐਮ ਐਲ ਏ, ਉਹ ਰੋਜ਼ ਦਸ ਕਿਲੋਮੀਟਰ ਸੈਰ ਕਰਦੇ।
ਤੇ ਜੇ ਰੋਜ਼ ਸਾਰੇ ਦਸ ਕਿਲੋਮੀਟਰ ਸੈਰ ਕਰਨਗੇ ਤਾਂ ਸਾਰੇ ਦੱਤੀ ਸਾਹਿਬ ਵਰਗੇ ਬਣ ਜਾਣਗੇ, ਫਿੱਟ। ਮੈਂ ਪਿਛਲੇ ਤੀਹ ਸਾਲਾਂ ਤੋਂ ਦੇਖਦਾ ਪਿਆ, ਇਸੇ ਤਰ੍ਹਾਂ ਹੀ ਹੈਗੇ। ਸੋ ਇਹਦੇ ਵਾਸਤੇ ਸੈਕਰੀਫਾਈਸ ਕਰਨੀ ਪਏਗੀ। ਦੂਸਰੀ ਗੱਲ, ਸਾਨੂੰ ਸੋਚ ਬਦਲਣੀ ਪਏਗੀ। ਕੀ ਸੋਚ ਹੈ? ਸਾਰੇ ਕਹਿੰਦੇ ਜੀ ਇੰਦੌਰ ਬੜਾ ਹੀ ਸੋਹਣਾ ਹੈਗਾ। ਇੰਦੌਰ ਕਿਹਨੇ ਸੋਹਣਾ ਬਣਾਇਆ? ਗਵਰਨਮੈਂਟ ਕਿੰਨਾ ਕੰਮ ਕਰ ਸਕਦੀ? ਲੋਕ ਲੋਕ ਆਪਣੀ ਸੋਚ ਬਦਲਣ ਕਿ ਮੇਰੇ ਘਰ ਦੇ ਆਸੇ-ਪਾਸੇ ਕਿੰਨਾ ਕੁ ਗੰਦ ਹੈ, ਮੇਰੇ ਉਧਰ ਕਿੰਨਾ ਗੰਦ। ਇਹ ਨਹੀਂ ਕਿ ਆਪਣੇ ਘਰ ਦਾ ਗੰਦ ਗੁਆਂਢੀ ਦੇ ਅੱਗੇ ਰੱਖ ਦਿੱਤਾ। ਸੋਚ ਬਦਲਾਂਗੇ, ਸ਼ਹਿਰ ਸਾਫ਼ ਹੋ ਜਾਏਗਾ। ਸ਼ਹਿਰ ਸਾਫ਼ ਹੋ ਜਾਏਗਾ, ਬਿਮਾਰੀਆਂ ਤੋਂ ਬਚਾਂਗੇ। ਬਿਮਾਰੀਆਂ ਤੋਂ ਬਚਾਂਗੇ, ਅਸੀਂ ਸਾਰੇ ਹੈਲਦੀ ਹੋ ਜਾਵਾਂਗੇ, ਸਾਡਾ ਸ਼ਹਿਰ ਇੱਕ ਬਹੁਤ ਹੀ ਅਮੀਰ ਸ਼ਹਿਰ ਬਣ ਜਾਏਗਾ।